ਆਹ ਦੇਖੋ ਜੀ, ਰਾਸਤਾ ਸਾਰਾ ਹੀ ਖਰਾਬ ਆ। ਹੁਣ ਤਾਂ ਚੱਲ ਮਾੜਾ ਮੋਟਾ ਤੁਰਨੇ ਆ, ਸਾਈਕਲ ਸੂਕਲ ਜੋਗਾ ਹੈਗਾ। ਜਦ ਮੀਂਹ ਪੈ ਜਾਂਦਾ ਫਿਰ ਤਾਂ ਤੁਰ ਕੇ ਜਾਣਾ ਔਖਾ ਹੋ ਜਾਂਦਾ। ਕੁਝ ਮੀਂਹ ਦੇ ਵਿੱਚ ਜਦ ਟਰੈਕਟਰਾਂ ਤੇ ਹਰੇ ਲੈ ਕੇ ਆਉਣਾ ਤੇ ਉਹਦੇ ਨਾਲ ਫਿਰ ਖਰਾਬ ਹੋ ਜਾਂਦਾ। ਇਹ ਜਦ ਹੁਣ ਮੀਂਹ ਹਟ ਜਾਣਗੇ ਸਤੰਬਰ ਦੇ ਵਿੱਚ, ਜੀਰੀਆਂ ਤੋਂ ਪਹਿਲਾਂ, ਫਿਰ ਸਾਰੀ ਵਾਹ ਕੇ ਫਿਰ ਇਹਨਾਂ ਨੂੰ ਰਿਪੇਅਰ ਹੋ ਜਾਣੀ ਆ ਸਾਰੇ ਥਾਂ ਦੀ। ਜੀ ਕਿੰਨਾ ਵਧੀਆ ਲੱਗਦਾ, ਹਰਾ ਭਰਾ ਚਾਰਾਂ ਪਾਸੇ, ਜੀਰੀਆਂ ਵਧੀਆ ਖੜੀ। ਆਹ ਸਾਡੇ ਪਿੰਡ ਮਠਾਰੂ ਗੋਤ ਦੇ ਜਠੇਰੇ ਨੇ ਉਰੇ। ਤੇ ਉਰੋਂ ਸਾਡੇ ਬਹੁਤ ਦੂਰੋਂ ਦੂਰੋਂ ਜਿੰਨੇ ਵੀ ਮਠਾਰੂ ਨੇ, ਉਹ ਉਰੇ ਆਉਂਦੇ ਨੇ, ਮੱਥਾ ਟੇਕਣ ਆਉਂਦੇ ਨੇ। ਕਾਫੀ ਦੁਨੀਆ ਆਉਂਦੀ ਆ ਦਿੱਲੀ ਤੋਂ, ਦੂਰੋਂ ਦੂਰੋਂ, ਕਲਕੱਤੇ ਤੋਂ, ਜਿੱਥੇ ਵੀ ਮਠਾਰੂ ਗੋਤ ਦੇ ਰਹਿੰਦੇ ਨੇ, ਉਹ ਉਰੇ ਆਉਂਦੇ ਨੇ। ਆਹ ਇੱਥੇ ਗੋਹ ਵੜੀ ਹੋਈ ਆ। ਆਹ ਦੇਖੋ, ਖੱਡ ਦੇ ਵਿੱਚ। ਨੀਚੇ ਗਿਰ ਗਏ ਨੇ, ਊਂ ਵੈਸੇ ਗਲੇ ਨਹੀਂ ਹੈਗੇ। ਆਹ ਵੀ ਪੱਕਿਆ ਹੋਇਆ ਵਧੀਆ, ਕੋਈ ਇਹਨੂੰ ਸੁੰਡ ਨਹੀਂ ਹੈਗਾ। ਮੀਂਹਾਂ ਕਰਕੇ ਮੋਟਰ ਤੇ ਥੋੜ੍ਹਾ ਘਾਟਾ ਆਉਂਦਾ, ਨਹੀਂ ਤਾਂ ਸਾਰੇ ਨਾਲ ਹੁੰਦੀ ਖਾਧੇ ਜਾਂਦੇ ਨੇ। ਜ਼ਿਆਦਾ ਲੱਗਣ ਕਰਕੇ ਵਜ਼ਨ ਹੋ ਗਿਆ ਜ਼ਿਆਦਾ, ਹੁਣ ਟੁੱਟੀ ਜਾਂਦਾ।
ਲਓ ਜੀ, ਦੇਖੋ ਮੋਟਰ ਆਪਣੀ ਆ, ਜਿਹੜੀ ਆਪਾਂ ਮੱਕੀ ਵੱਢੀ ਸੀਗੀ, ਉਹ ਪਿੱਛੇ ਜਿਹੇ ਕੱਢੀ ਆ। ਫਿਰ ਪਹਿਲਾਂ ਜੀਰੀ ਲਾਤੀ ਸੀਗੀ, ਕੱਢੀ ਤਾਂ ਆਪਾਂ ਬਾਅਦ ਚ ਟਰਾਲੀਆਂ 'ਚ ਪਾ ਕੇ। ਆਹ ਦੇਖੋ। ਮੱਕੀ ਵਾਲੇ ਖੇਤ 'ਚ ਜੀਰੀ ਜਦ ਰਿਓ ਲੱਗ ਜਾਂਦਾ ਨਾ, ਗਲ ਜਾਂਦੀ ਆ ਮੱਕੀ, ਫੇਰ ਇੱਕ ਲਖਤ ਉੱਠਦੀ ਆ, ਬੂਝਾ ਬਣਾਉਂਦੀ ਆ ਇਹ, ਰਿਓ ਹੀ ਲੱਗ ਜਾਂਦਾ ਇੱਕ ਤਰ੍ਹਾਂ ਦਾ। ਪਰ ਆਹ ਦੇਖੋ ਜੀ ਜੀਰੀ, ਉਹ ਮੱਕੀ ਵਾਲੀ ਆ, ਦੇਖੋ ਵਧੀਆ ਖੜੀ ਆ। ਅਮਰੂਦ ਨੂੰ ਦੇਖਦੇ ਆ, ਕੋਈ ਰੱਸੀ ਪਾ ਕੇ ਇਹਨੂੰ ਬੰਨ੍ਹੀਏ ਕਿਸੇ ਦੂਜੇ ਪਾਸੇ, ਤੇ ਹੁਣ ਦੇਖਦੇ ਆ।
ਲਓ ਜੀ, ਖੜ੍ਹੀ ਕਰਤਾ ਆਪਾਂ ਨੇ, ਸਿੱਧਾ ਕਰਤਾ ਬੂਟਾ। ਖਾਈਏ ਅਮਰੂਦ। ਲਓ ਜੀ, ਅਮਰੂਦ ਵੀ ਆਪਾਂ ਨੇ ਸਿੱਧਾ ਕਰਕੇ ਬੰਨ੍ਹਤਾ। ਪਹਿਲਾਂ ਜਿਹੜਾ ਉੱਪਰ ਨੂੰ ਗਿਰਿਆ ਹੋਇਆ ਸੀਗਾ, ਹੁਣ ਥੱਲੇ ਵੀ, ਥੱਲੇ ਦੇਖੋ ਬਹੁਤ ਝੜੇ ਪਏ ਨੇ। ਪਰ ਦੂਏ ਲੋਟ ਗਲ ਕੇ ਨੀਚੇ ਊਂ ਹਵਾ ਹੁਵਾ ਨਾਲੇ ਗਿਰ ਗਏ, ਊਂ ਸੁੰਡੀ ਨਹੀਂ ਹੈਗੀ, ਸੁੰਡੀ ਬਹੁਤ ਘੱਟ ਆ। ਸੁੰਡੀ ਤਾਂ ਨਹੀਂ ਲੱਗਦੀ, ਉਹਦੇ ਆਲੇ ਦੁਆਲੇ ਦਵਾਈਆਂ ਤਾਂ ਪਈ ਜਾਂਦੀਆਂ ਨੇ ਸਾਡੇ ਧਾਨਾਂ ਦੇ ਵਿੱਚ। ਤੇ ਇੱਥੇ ਮੱਖੀ ਵੀ ਨਹੀਂ ਹੈਗੀ ਉਰੇ। ਜਿਹੜੀ ਮੱਖੀ ਜਿਹੀ ਹੁੰਦੀ ਆ ਨਾ, ਉਹ ਵੱਢਦੀ ਆ ਦੰਦੀ, ਇਹਦੇ ਤੇ ਆ ਕੇ ਡੰਗ ਮਾਰਦੀ ਆ, ਫਿਰ ਉੱਥੇ ਸੁੰਡੀ ਬਣ ਜਾਂਦੀ ਆ, ਉਹ ਗਲ ਜਾਂਦਾ। ਚਲੋ ਜੀ, ਅਮਰੂਦ ਵੀ ਖਾ ਲਏ ਹੁਣ ਆਪਾਂ ਨੇ। ਹੁਣ ਆਪਾਂ ਚੱਲੀਏ ਘਰ ਨੂੰ। ਚਲੋ ਦੇਖ।